3500 ਲਗਭਗ ਫੌਜ ਉਹਨਾਂ ਦੀ ਤੇ 65 ਟੈਂਕ ਚੱਲੇ ਸੀ, ਜਿਹੜੇ 45 ਬਾਰਡਰ ਕਰਕੇ ਪਾਰ ਕਰਕੇ ਸਾਡੇ 'ਤੇ ਜਿਹਨਾਂ ਨੇ ਹਮਲਾ ਕੀਤਾ ਔਰ ਸਾਨੂੰ ਚਾਰ ਚਫੇਰੇ ਉਹਨਾਂ ਨੇ ਘੇਰ ਲਿਆ ਸੀ। ਅਸੀਂ ਉੱਥੇ ਲੜ ਕੇ ਮਰਨ ਦੀ ਸਹੁੰ ਖਾਧੀ ਔਰ ਅਸੀਂ ਇਹ ਧਿਆ ਸੀਗਾ ਵੀ ਨਾ ਤਾਂ ਕੈਦੀ ਹੋਣਾ ਅਤੇ ਨਾ ਇੱਥੋਂ ਭੱਜਣਾ ਹੈ, ਇੱਥੇ ਸ਼ਹੀਦ ਹੋਣਾ। ਸਨੀ ਦਿਓਲ ਹੈ, ਉਹਨੇ ਇੱਕ ਫਿਲਮ ਬਣਾਈ ਹੈ ਜੋ ਸਚਾਈ ਤੋਂ ਕੋਈ ਕੋਹਾਂ ਦੂਰ ਹੈ, ਕਿਉਂਕਿ ਉਸਨੇ ਗੁੱਥਮ ਗੁੱਥਾ ਦੀ ਲੜਾਈ ਦਿਖਾਈ ਔਰ ਸਾਰੇ ਸ਼ਹੀਦ ਹੋਏ ਦਿਖਾ ਦਿੱਤੇ, ਜਦ ਕਿ ਅਸੀਂ ਸਾਰੇ ਜਿਉਂਦੇ ਹਾਂ। ਔਰ ਸਾਡੇ ਤਿੰਨ ਜਵਾਨ ਜਿਹੜੇ ਸ਼ਹੀਦ ਹੋਏ ਸੀਗੇ, ਤਿੰਨ ਜਵਾਨ ਗੁਆ ਕੇ ਅਸੀਂ ਪਾਕਿਸਤਾਨੀ ਫੌਜ ਦਾ ਭਾਰੀ ਨੁਕਸਾਨ ਕੀਤਾ। ਸਾਡੇ ਫੜੇ ਹੋਏ ਟੈਂਕ ਉੱਥੇ ਲੌਂਗੋਵਾਲੀ ਪੋਸਟ 'ਤੇ ਇਰਦ ਗਿਰਦ ਅੱਜ ਵੀ ਖੜ੍ਹੇ ਹਨ।
1971 ਵਿੱਚ ਹੋਈ ਜੰਗ ਦੀਆਂ ਜਿਹੜੀਆਂ ਯਾਦਾਂ ਤਾਜ਼ਾ ਅੱਜ ਤੁਹਾਨੂੰ ਅਸੀਂ ਕਰਵਾਉਣ ਜਾ ਰਹੇ ਹਾਂ, ਕਿਉਂਕਿ ਉਸ ਜੰਗ ਦੇ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ ਸੀਗਾ, ਜਿਨ੍ਹਾਂ ਨੇ ਬਹਾਦਰੀ ਦੇ ਨਾਲ ਲੜਿਆ ਸੀਗਾ ਤੇ ਦੁਸ਼ਮਣ ਦੇ ਦੰਦ ਜਿਹੜੇ ਆ ਖੱਟੇ ਕੀਤੇ ਸੀਗੇ, ਉਹ ਵੀ ਜਿਹੜੇ ਅੱਜ ਸਾਡੇ ਨਾਲ ਮੌਜੂਦ ਨੇ ਤੇ ਉਹ ਗੱਲਬਾਤ ਉਹਨਾਂ ਨਾਲ ਕਰਾਂਗੇ ਵੀ ਉਹ ਅੱਜ ਜਿਹੜੀ ਮੈਂ ਕਹਿ ਸਕਦੇ ਹਾਂ ਆਪਣੇ ਦੇਸ਼ ਵਿੱਚ ਹੀ ਜਿਹੜਾ ਮਾਨ ਸਨਮਾਨ ਦੀ ਲੜਾਈ ਲੜਦੇ ਹੋਏ ਦਿਖਾਈ ਦੇ ਰਹੇ ਆ, ਕਿਉਂਕਿ ਜੋ ਵਾਅਦੇ ਸਰਕਾਰਾਂ ਨੇ ਇਹਨਾਂ ਨਾਲ ਜਿਹੜੇ ਉਦੋਂ ਕੀਤੇ ਸੀਗੇ, ਜਦੋਂ ਇਹਨਾਂ ਨੇ ਜੰਗ ਲੜੀ ਸੀਗੀ, ਦੇਸ਼ ਨੂੰ ਜੋ ਕਹਿ ਸਕਦੇ ਹਾਂ ਇੱਕ ਵੱਡੀ ਜਿਹੜੀ ਲੜਾਈ ਦੇ ਵਿੱਚ ਇੱਕ ਜਿੱਤ ਪ੍ਰਾਪਤ ਕਰਵਾਈ ਸੀਗੀ, ਉਦੋਂ ਬੜੇ ਵਾਅਦੇ ਸਰਕਾਰਾਂ ਵੱਲੋਂ ਕੀਤੇ ਗਏ ਸੀ, ਲੇਕਿਨ ਉਹ ਮਾਨ ਸਨਮਾਨ ਅੱਜ ਵੀ ਜਿਹੜਾ ਉਹਨਾਂ ਨੂੰ ਨਹੀਂ ਮਿਲਿਆ, ਜਿਸ ਦਾ ਮਲਾਲ ਜਿਹੜਾ ਇੱਥੇ ਜਿਹੜਾ ਵੀ ਉਹਨਾਂ ਜਿਹੜੇ ਜਵਾਨਾਂ ਨੂੰ ਜਿਹੜਾ ਉਹ ਅੱਜ ਵੀ ਜਿਹੜਾ ਵੀ ਮਨ ਦੇ ਵਿੱਚ ਖੜਕਦਾ ਦਿਖਾਈ ਦੇ ਰਿਹਾ। ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਿਰ ਉਸ ਲੜਾਈ ਦੇ ਵਿੱਚ ਇਹਨਾਂ ਨੇ ਕਿਸ ਤਰ੍ਹਾਂ ਹਿੱਸਾ ਲਿਆ ਤੇ ਅੱਜ ਦਾ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚ ਉਹ ਮਲਾਲ ਹੈ, ਉਹ ਕੀ ਮਲਾਲ ਹੈਗਾ ਵੀ ਜਿਹਨੂੰ ਲੈ ਕੇ ਹਜੇ ਤੱਕ ਵੀ ਉਹ ਦਰ ਦਰ ਜਿਹੜਾ ਆਪਣੇ ਮਾਨ ਸਨਮਾਨ ਪਾਉਣ ਵਾਸਤੇ ਉਹ ਠੋਕਰਾਂ ਖਾਂਦੇ ਹੋਏ ਦਿਖਾਈ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ jagdev singh, ਪਿੰਡ ਘੱਲ ਖੁਰਦ, ਜ਼ਿਲ੍ਹਾ firozpur. ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ PTC news ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਸੱਦ ਕੇ ਆਪਣੇ ਉਹ ਹਾਲਾਤ, ਲੜਾਈ ਦੀ ਜਿਹੜੀ ਅਸੀਂ ਜਿੱਤ ਸੀ, ਉਹਦੇ ਬਾਰੇ ਦੱਸਣ ਦੀ ਕਿਰਪਾਲਤਾ ਕੀਤੀ ਹੈ।
ਭਾਜੀ, ਅੱਜ ਦੇ ਜੋ ਉਸ ਦੌਰ ਦੇ ਵਿੱਚ ਕੀ ਹੋਇਆ ਸੀਗਾ ਜਦੋਂ ਤੁਸੀਂ ਮਤਲਬ 1971 ਦੀ ਜੰਗ ਸੀਗੀ ਵੀ ਉਦੋਂ ਕਿਸ ਤਰ੍ਹਾਂ ਤੁਸੀਂ ਮਤਲਬ ਕਿ ਉਹਦੇ ਵਿੱਚ ਹਿੱਸਾ ਲਿਆ, ਕਿਸ ਤਰ੍ਹਾਂ ਤੁਹਾਡੀ ਟ੍ਰੇਨਿੰਗ ਦਾ ਉਹ ਪਾਰਟ ਰਿਹਾ, ਕਿਸ ਤਰ੍ਹਾਂ ਤੁਹਾਡੀ ਉਹ ਨੌਕਰੀ ਦੇ ਵਿੱਚ ਤੁਸੀਂ ਉਹ ਜੰਗ ਲੜੀ ਤਾਂ ਜੋ ਦੇਸ਼ ਨੂੰ ਜਿਹੜਾ ਵੀ ਇੱਕ ਜਿੱਤ ਵੱਲ ਜਿਹੜਾ ਲਿਜਾਇਆ ਜਾ ਸਕੇ, ਆਪਣੀ ਪੋਸਟ ਬਚਾਈ ਜਾ ਸਕੇ?
ਕੌਮਾਂ ਜਿਉਂਦੀਆਂ ਜੋ ਮਰਦੀਆਂ ਨੇ, ਕੌਮਾਂ ਮਰਦੀਆਂ ਜੋ ਮਰਨੋਂ ਡਰਦੀਆਂ ਨੇ। ਉਸ ਲੜਾਈ ਦੇ ਵਿੱਚ ਅਸੀਂ ਲਗਭਗ ਇੱਕੋ ਕੰਪਨੀ ਸੀ, 120 ਆਦਮੀ, ਜਿਨ੍ਹਾਂ ਦੇ ਵਿੱਚੋਂ 25-26 ਬੰਦੇ ਅੱਗੇ ਪੈਟਰੋਲਿੰਗ ਗਏ ਸੀਗੇ, 80 ਜਾਂ 85 ਬੰਦੇ ਹੀ ਅਸੀਂ ਉੱਥੇ ਹਾਜ਼ਰ ਸੀ। ਸਾਡੀ ਕਮਾਂਡਿੰਗ, ਸਾਡੀ ਅਲਫਾ ਕੰਪਨੀ ਦੇ ਕਮਾਂਡਰ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਬਹੁਤ ਹੀ ਸੂਝਵਾਨ ਅਤੇ ਦਲੇਰ ਆਦਮੀ ਸੀਗੇ, ਜਿਹੜੇ ਕਰ ਰਹੇ ਸੀਗੇ। ਅਤੇ ਉੱਧਰੋਂ ਪਾਕਿਸਤਾਨ ਦਾ ਹਮਲਾ, 3500 ਲਗਭਗ ਫੌਜ ਉਹਨਾਂ ਦੀ ਅਤੇ 65 ਟੈਂਕ ਚੱਲੇ ਸੀ, ਜਿਹੜੇ 45 ਬਾਰਡਰ ਕਰਕੇ ਪਾਰ ਕਰਕੇ ਸਾਡੇ 'ਤੇ ਜਿਹਨਾਂ ਨੇ ਹਮਲਾ ਕੀਤਾ ਔਰ ਸਾਨੂੰ ਚਾਰ ਚਫੇਰੇ ਉਹਨਾਂ ਨੇ ਘੇਰ ਲਿਆ ਸੀ। ਪਰ ਅਸੀਂ ਉਸ ਅਗਨੀ ਪ੍ਰੀਖਿਆ ਦੇ ਵਿੱਚੋਂ ਪੂਰੇ ਉਤਰੇ। ਅਸੀਂ ਉੱਥੇ ਭੱਜਣ ਦੀ ਕੋਈ ਨਹੀਂ ਕੋਸ਼ਿਸ਼ ਕੀਤੀ। ਅਸੀਂ ਉੱਥੇ ਲੜ ਕੇ ਮਰਨ ਦੀ ਸਹੁੰ ਖਾਧੀ ਔਰ ਅਸੀਂ ਇਹ ਧਿਆ ਸੀਗਾ ਵੀ ਨਾ ਤਾਂ ਕੈਦੀ ਹੋਣਾ ਅਤੇ ਨਾ ਇੱਥੋਂ ਭੱਜਣਾ ਹੈ, ਇੱਥੇ ਸ਼ਹੀਦ ਹੋਣਾ। ਚਾਂਦਪੁਰੀ ਸਾਹਿਬ ਨੇ ਕਿਹਾ ਸੀ, ਜੇ ਇੱਥੋਂ ਤੁਸੀਂ ਲੜ ਕੇ ਮਰ ਵੀ ਗਏ ਤਾਂ ਸਾਰਾਗੜ੍ਹੀ ਵਾਂਗੂ ਇੱਥੇ ਮੇਲੇ ਲੱਗਣਗੇ ਅਤੇ ਜੇ ਭੱਜ ਗਏ ਤਾਂ ਆਪਾਂ ਕਿਸੇ ਨੂੰ ਕੀ ਮੂੰਹ ਵਿਖਾਵਾਂਗੇ। ਸੋ ਅਸੀਂ ਉੱਥੇ ਜੈਕਾਰੇ ਛੱਡੇ ਔਰ ਉੱਥੇ ਲੜਨ ਦੀ ਕਸਮ ਖਾਧੀ। ਅਸੀਂ ਉਹ ਲੜਾਈ ਜਿਹੜੀ ਹੈ ਵਿਦੇਸ਼ਾਂ ਦੇ ਵਿੱਚ ਵੀ ਉਹਦੀ ਬਹੁਤ ਮਸ਼ਹੂਰੀ ਹੋਈ ਆ ਅਤੇ ਉਹ ਸਾਰਾਗੜ੍ਹੀ ਨਾਲ ਮਿਲਦੀ ਜੁਲਦੀ ਅਸੀਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਇਹ ਲੜਾਈ ਲੜੀ ਅਤੇ ਭਾਰਤੀ ਫੌਜ ਦੇ ਵਿਦੇਸ਼ਾਂ ਵਿੱਚ ਵੀ ਡੰਕੇ ਵੱਜੇ।
ਅੱਜ ਦੇ ਦੌਰ ਦੇ ਵਿੱਚ ਉਦੋਂ ਤੁਸੀਂ ਜੰਗ ਲੜੀ, ਤੁਸੀਂ ਉਹਦੇ 'ਚ ਜਿੱਤ ਪ੍ਰਾਪਤ ਕੀਤੀ, ਆਪਣੀ ਪੋਸਟ ਵੀ ਜੇ ਨਹੀਂ ਛੱਡੀ, ਭਾਵੇਂ ਮਤਲਬ ਕਿ ਜ਼ਿਆਦਾ ਤੁਹਾਡੇ ਨਾਲੋਂ ਜਿਹੜੀ ਹੈ ਵੀ ਕਹਿ ਸਕਦੇ ਹਾਂ ਵੀ ਜ਼ਿਆਦਾ ਤਾਦਾਦ ਸੀਗੀ ਦੁਸ਼ਮਣਾਂ ਦੀ, ਲੇਕਿਨ ਉਹਨਾਂ ਤੋਂ ਡਰ ਕੇ ਵੀ ਮਤਲਬ ਕਿ ਕਿਸੇ ਬਿਨਾਂ ਡਰੇ ਜਿਹੜਾ ਤੁਸੀਂ ਆਪਣੀ ਪੋਸਟ 'ਤੇ ਡਟੇ ਰਹੇ ਅਤੇ ਮੁਕਾਬਲਾ ਕੀਤਾ। ਅੱਜ ਤੁਹਾਨੂੰ ਜਿਹੜਾ ਵੀ ਇੱਥੇ ਗੱਲ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਦਾ ਮਲਾਲ ਹੈ ਜਿਹੜਾ ਮਨ ਦੇ ਵਿੱਚ ਜਿਹੜਾ ਲੈ ਕੇ ਤੁਸੀਂ ਅੱਜ ਇੱਥੇ ਚੱਲਦੇ ਪਏ ਦਿਖਾਈ ਦੇ ਰਹੇ ਹੋ?
ਫੌਜ ਨੂੰ ਅਤੇ ਰੱਬ ਨੂੰ ਜਿਹੜੀ ਸਾਡੇ ਰਾਜਸੀ ਲੀਡਰ ਹੈ ਔਰ ਸਰਕਾਰਾਂ ਔਰ ਆਮ ਲੋਕ ਹੈ, ਉਹ ਉਦੋਂ ਹੀ ਯਾਦ ਕਰਦੇ ਹਨ ਜਦੋਂ ਦੇਸ਼ 'ਤੇ ਮੁਸੀਬਤ ਪੈਂਦੀ ਹੈ, ਜਿਵੇਂ ਲੜਾਈ, ਹੜ੍ਹ ਆਉਣ, ਭੁਚਾਲ ਆਉਣ। ਪਰ ਦੇਸ਼ ਦੇ ਜਵਾਨ, ਪੂਰੀ ਫੌਜ ਸਾਡੀ ਆਪਣੇ ਜੋਖਮ 'ਚ ਪਾ ਕੇ ਆਪਣੀ ਜਾਨ ਨੂੰ ਲੜਦੀ ਹੈ, ਪਰ ਜਦੋਂ ਮੁਸੀਬਤ ਟਲ ਜਾਂਦੀ ਹੈ ਤਾਂ ਇਹ ਕੋਈ ਸਾਡੀ ਇਹ ਇੰਨੀ ਪਰਵਾਹ ਨਹੀਂ ਕਰਦੇ। ਇਹ ਸਾਡੀਆਂ ਸਰਕਾਰਾਂ ਫਿਲਮੀ ਐਕਟਰਾਂ ਅਤੇ ਕ੍ਰਿਕਟ ਖਿਡਾਰੀਆਂ ਦੇ ਉਪਾਸ਼ਕ ਹਨ। ਕ੍ਰਿਕਟ ਖਿਡਾਰੀਆਂ ਅਤੇ ਹੋਰ ਖਿਡਾਰੀਆਂ ਤੋਂ ਕਰੋੜਾਂ ਰੁਪਈਆ ਪਾਣੀ ਵਾਂਗ ਵਹਾਇਆ ਜਾਂਦਾ ਹੈ, ਪਰ ਫੌਜੀਆਂ ਦੀ ਦੁਰਦਸ਼ਾ ਦਫ਼ਤਰਾਂ ਦੇ ਵਿੱਚ ਜਾਂ ਹੋਰ ਕਿਤੇ ਬਹੁਤੀ ਸੁਣਵਾਈ ਨਹੀਂ ਹੈ। ਇਹ ਵੀ ਕੁਝ ਸਮੇਂ ਤੋਂ ਹੈ। ਕੁਝ ਸਮਾਂ ਸੀ ਜਦੋਂ ਫੌਜ ਦੀ ਬਹੁਤ ਇੱਜ਼ਤ ਮਾਣ ਹੁੰਦਾ ਸੀ, ਜੋ ਹੁਣ ਉਹ ਨਹੀਂ ਹੋ ਰਿਹਾ। ਪਿਛਲੇ ਸਾਲ ਤੁਸੀਂ ਕੁਝ ਸਮੇਂ ਤੋਂ ਘਟਨਾਵਾਂ ਸੁਣੀਆਂ ਹਨ, ਜਿਵੇਂ ਕਰਨਲ ਦੀ ਕੁਟਾਈ ਕਰਨੀ, ਹੋਰ ਫੌਜੀਆਂ ਨੂੰ ਛੁੱਟੀ ਆਇਆਂ ਨੂੰ ਪੁਲਿਸ ਨੇ ਉਹਨਾਂ ਨੂੰ ਧੱਕੇਸ਼ਾਹੀ ਕਰਨੀ, ਅਤੇ ਇਹ ਜਿਹੜਾ ਕੰਮ ਇਹ ਦੂਰ ਹੋਣਾ ਚਾਹੀਦਾ।
ਤੁਸੀਂ ਕੀ ਸੋਚਦੇ ਵੀ ਹੁਣ ਅੱਜ ਦੇ ਦੌਰ ਦੇ ਵਿੱਚ ਕੀ ਕਾਰਨ ਹੈਗੇ ਆ ਵੀ ਜਿਵੇਂ ਫੌਜੀਆਂ ਦਾ ਮਾਨ ਸਨਮਾਨ ਉਹਨਾਂ ਨਹੀਂ ਮਿਲਦਾ, ਵੀ ਜਿਵੇਂ ਪਹਿਲਾਂ ਕਹਿੰਦੇ ਸੀ ਵੀ ਦੇਸ਼ ਦੇ ਰੱਖਿਆ ਕਰਨ ਵਾਲੇ ਜਿਹੜੇ ਫੌਜੀ ਜਵਾਨ ਹੈਗੇ ਆ, ਉਹ ਜਿੱਥੇ ਵੀ ਦੇਖਦੇ ਸੀ ਉਹਨਾਂ ਦਾ ਇੱਜ਼ਤ ਮਾਨ ਪੂਰੀ ਤਰ੍ਹਾਂ ਹੁੰਦਾ ਸੀ, ਕੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਵੀ ਉਹ ਦਫ਼ਤਰਾਂ ਦੇ ਵਿੱਚ ਜਾਂ ਸਰਕਾਰੀ ਅਦਾਰਿਆਂ ਵਿੱਚ ਉਹ ਮਾਨ ਸਨਮਾਨ ਨਹੀਂ ਮਿਲਦਾ?
ਉਹ ਮਾਨ ਸਨਮਾਨ ਨਹੀਂ ਹੈ। ਉਹ ਤੁਹਾਨੂੰ ਮੈਂ ਦੱਸਦਾ, ਜਦੋਂ ਅਸੀਂ ਇਹ ਲੜਾਈ ਜਿੱਤੀ, ਸੀਜ਼ ਫਾਇਰ ਤੋਂ ਬਾਅਦ ਮੁੱਖ ਮੰਤਰੀ CM Rajasthan Barkatullah Khan ਵੀ ਆਏ, ਜਗਜੀਵਨ ਰਾਮ ਵੀ ਡਿਫੈਂਸ ਮਿਨਿਸਟਰ ਗਏ, ਹੋਰ ਮੰਤਰੀ ਆਏ, ਪਰ ਆਮ ਲੜਾਈਆਂ ਦੇ ਵਿੱਚ ਕਦੇ UNO ਨੇ ਆਏ ਨਹੀਂ ਸੁਣੇ। UNO ਦੇ ਮੈਂਬਰ ਵੀ ਆਏ ਵੀ ਐਡੀ ਬਹਾਦਰੀ ਕਿਹੜੇ ਜਵਾਨਾਂ ਨੇ ਲੜੀ ਹੈ। ਉਹ ਬਰਕਤੁੱਲਾ ਖਾਂ ਨੇ ਅਤੇ ਸਰਕਾਰ ਨੇ ਰਾਜਸਥਾਨ ਨੇ 15 ਇੱਕ ਇੱਕ ਮਰੱਬਾ ਜ਼ਮੀਨ ਦਾ ਦੇਣ ਦਾ ਔਰ 5-5 ਕਿੱਲੇ ਪੰਜਾਬ ਗੌਰਮੈਂਟ ਨੇ ਦੇਣ ਦੇ ਵਾਅਦੇ ਕੀਤੇ ਸੀ, ਪਰ ਉਹ ਵੀ ਹਵਾ ਹੋ ਗਏ। ਕਿਸੇ ਨੇ ਬਾਤ ਹੀ ਨਹੀਂ ਪੁੱਛੀ ਵੀ ਇਹ ਜਿਉਂਦੇ ਕਿ ਮਰ ਗਏ ਹਨ।
ਤੇ ਜੋ ਸਨੀ ਦਿਓਲ ਹੈ, ਉਹਨੇ ਇੱਕ ਫਿਲਮ ਬਣਾਈ ਹੈ ਜੋ ਸੱਚਾਈ ਤੋਂ ਕੋਈ ਕੋਹਾਂ ਦੂਰ ਹੈ, ਕਿਉਂਕਿ ਉਸਨੇ ਗੁੱਥਮ ਗੁੱਥਾ ਦੀ ਲੜਾਈ ਦਿਖਾਈ ਔਰ ਸਾਰੇ ਸ਼ਹੀਦ ਹੋਏ ਦਿਖਾ ਦਿੱਤੇ, ਜਦ ਕਿ ਅਸੀਂ ਸਾਰੇ ਜਿਉਂਦੇ ਹਾਂ। ਔਰ ਸਾਡੇ ਤਿੰਨ ਜਵਾਨ ਜਿਹੜੇ ਸ਼ਹੀਦ ਹੋਏ ਸੀਗੇ, ਤਿੰਨ ਜਵਾਨ ਗੁਆ ਕੇ ਅਸੀਂ ਪਾਕਿਸਤਾਨੀ ਫੌਜ ਦਾ ਭਾਰੀ ਨੁਕਸਾਨ ਕੀਤਾ। ਸਾਡੇ ਫੜੇ ਹੋਏ ਟੈਂਕ ਉੱਥੇ ਲੌਂਗੋਵਾਲੀ ਪੋਸਟ 'ਤੇ ਇਰਦ ਗਿਰਦ ਅੱਜ ਵੀ ਖੜ੍ਹੇ ਹਨ, ਜੋ ਭਾਰਤੀ ਮਾਂ ਦੇ ਸਪੂਤਾਂ ਦੀ ਬਹਾਦਰੀ ਦੀ ਅਗਵਾਈ ਭਰ ਰਹੇ ਹਨ। ਜੇ ਕਿਸੇ ਨੂੰ ਸ਼ੱਕ ਹੈ ਤਾਂ ਉੱਥੇ ਜਾ ਕੇ ਦੇਖ ਸਕਦਾ। ਅਸੀਂ ਧੰਨਵਾਦੀ ਹਾਂ ਫੌਜ ਦੇ ਉਹਨਾਂ ਜਰਨੈਲਾਂ ਦੇ, OP ਗੁਲੀਆ ਸਾਹਿਬ ਅਤੇ ਹੋਰ ਜਿਹੜੇ ਮੌਜੂਦਾ ਹੁਣ ਉੱਥੇ ਜਰਨੈਲ ਹਨ, ਉਹਨਾਂ ਨੇ ਸਾਨੂੰ ਲੱਭਿਆ ਪੰਜਾਬ ਦੇ ਵਿੱਚੋਂ ਔਰ ਸਾਨੂੰ ਸਮੇਂ-ਸਮੇਂ ਉੱਥੇ ਸੱਦ ਕੇ ਮਾਨ ਸਨਮਾਨ ਕਰਦੇ ਹਨ। ਪਰ ਸਮੇਂ ਦੀਆਂ ਸਰਕਾਰਾਂ ਨੇ ਇਸ ਪਾਸੇ ਕੋਈ ਕਦੇ ਧਿਆਨ ਨਹੀਂ ਦਿੱਤਾ। ਇਹ ਸਿਰਫ ਸਫੇਦ ਪੋਸ਼ ਲੜਾਈ ਜਿਹੜੀ ਹੈ, ਚੋਣਾਂ ਵੇਲੇ ਹੀ ਵਾਅਦੇ ਕਰਦੇ ਹਨ, ਬਾਅਦ 'ਚ ਇਹ ਮੁੱਕਰ ਜਾਂਦੇ ਹਨ।
ਹੁਣ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਕੀ ਗੱਲ ਹੈਗੀ ਆ ਵੀ ਜਿਹੜੀ ਖੜਕਦੀ ਪਈ ਆ, ਵੀ ਤੁਸੀਂ ਉਸ ਟਾਈਮ ਦੇ ਵਿੱਚ ਕਾਫੀ ਜਿਹੜਾ ਵੀ ਆਪਣੀ ਜਾਨ ਵੀ ਦਾਅ 'ਤੇ ਲਾ ਕੇ ਵੀ ਮਤਲਬ ਕਹਿ ਸਕਦੇ ਆ ਵੀ ਮਤਲਬ ਲੜਾਈ ਲੜੀ ਆ ਤੇ ਦੇਸ਼ ਨੂੰ ਬਚਾਇਆ, ਤੇ ਲੇਕਿਨ ਹੁਣ ਤੁਹਾਨੂੰ ਉਹ ਮਾਨ ਸਨਮਾਨ ਨਹੀਂ ਮਿਲਦਾ ਪਿਆ?
ਉਹ ਮਾਨ ਸਨਮਾਨ ਖਾਸ ਕਰਕੇ ਫੌਜ ਦਾ ਨਹੀਂ ਮਿਲਦਾ ਜਿਹੜਾ ਮਿਲਣਾ ਚਾਹੀਦਾ ਹੈ। ਉਸ ਤੋਂ ਬਾਅਦ ਜੇ ਅਸੀਂ ਬਹਾਦਰੀ ਨਾਲ ਲੜਾਈ ਲੜੀ ਹੈ, ਉਸ ਤੋਂ ਬਾਅਦ ਵੀ ਸਾਡੀ ਫੌਜ ਅੱਜ ਤੱਕ ਵੀ ਬਹੁਤ ਮਜ਼ਬੂਤ ਹੈ। ਸਾਨੂੰ ਆਪਣੀ ਫੌਜ 'ਤੇ ਬੜਾ ਮਾਣ ਹੈ। ਬਾਕੀ ਤੁਹਾਨੂੰ ਦੱਸਣਾ ਚਾਹੁੰਦਾ, ਭਾਰਤ ਵਰਸ਼ ਦੇ ਲੋਕ ਫੌਜ ਦੀ ਬਹੁਤ ਇੱਜ਼ਤ ਕਰਦੇ ਹਨ। ਜਦੋਂ ਫੌਜ ਦੀਆਂ ਗੱਡੀਆਂ ਲੰਘਦੀਆਂ ਹਨ, ਛੋਟੇ ਛੋਟੇ ਬੱਚੇ ਵੀ ਮਾਂ ਦੀ ਬੁੱਕਲ ਵਿੱਚੋਂ ਨਿਕਲ ਕੇ ਟਾਟਾ ਬੁਆਏ ਕਰਦੇ ਹਨ, ਜਿਹੜੇ ਫੌਜੀਆਂ ਨੂੰ ਆਪਣੇ ਦੇਸ਼ ਲਈ ਰੱਖਿਆ ਕਰਦਿਆਂ ਮਰਨ ਲਈ ਪ੍ਰੇਰਿਤ ਕਰਦੇ ਹਨ। ਅਤੇ ਪਰ ਇਹ ਜਿਹੜੇ ਰਾਜਨੀਤਿਕ ਲੋਕ ਹੈ, ਉਹਨਾਂ ਦਾ ਹਾਲਾਤ ਅਸੀਂ ਦੇਖ ਹੀ ਚੁੱਕੇ ਹਾਂ। ਬੋਰੀਆਂ ਨੋਟਾਂ ਦੀਆਂ ਨਿਕਲ ਰਹੀਆਂ ਹਨ ਜੱਜਾਂ ਦੇ ਘਰੋਂ, ਅਤੇ DGP ਦਾ ਹੁਣੇ ਅਸੀਂ ਵੇਖ ਚੁੱਕੇ ਹਾਂ, ਅਰਬਾਂ ਖਰਬਾਂ ਰੁਪਈਆ, ਇਹਨਾਂ ਦੀ ਕੋਈ ਪੁੱਛ ਗਿੱਛ ਨਹੀਂ ਹੋ ਰਹੀ। ਬਾਕੀ ਜਿਹੜਾ ਫੌਜ ਦਾ ਜਵਾਨ ਛੋਟੀ ਮੋਟੀ ਵੀ ਗਲਤੀ ਕਰਦਾ ਹੈ, ਉਹਨੂੰ ਡਿਸਮਿਸ ਕੀਤੇ ਘਰੇ ਕੀਤੇ ਘੱਲਿਆ ਜਾਂਦਾ। ਕਦੇ ਵੀ ਫੌਜੀਆਂ ਨੇ ਧਰਨਾ ਨਹੀਂ ਲਾਇਆ, ਕਿਉਂਕਿ ਜੋ ਫੌਜ ਦਾ ਨਾਮ ਬਦਨਾਮ ਕਰਦਾ ਹੈ, ਉਹਦੇ ਸਾਰੇ ਖਿਲਾਫ ਹੋਣ। ਇਹ ਜਿਹੜੀ ਲੜਾਈ ਹੈ, ਇਹਦੇ ਵਿੱਚ ਲੜਨ ਵਾਲੇ 5-7 ਬੰਦੇ ਸਾਡੇ ਉਸ ਤੋਂ ਬਾਅਦ ਰੇਲਵੇ ਨਾਲ ਕੋਈ ਝਗੜਾ ਕਰ ਦਿੱਤਾ ਸੀਗਾ ਅਤੇ ਉਹਨਾਂ ਨੂੰ ਡਿਸਚਾਰਜ ਆਉਣਾ ਪਿਆ। ਸਾਡੀ ਕੋਈ ਦਲੀਲ ਅਪੀਲ ਨਹੀਂ, ਪਰ ਇਹ ਜਿਹੜੇ ਵੋਟ ਬਟੋਰੂ ਲੋਕ ਹੈ, ਆਪਣਾ ਨੋਟ ਬਟੋਰੂ, ਵੋਟ ਆਪਣਾ ਲੋਕ ਬਟੋਰਨ ਵਾਲੇ ਲੋਕ, ਇਹ ਜਦੋਂ ਕੋਈ ਫੜੇ ਜਾਂਦੇ ਹਨ, ਫਿਰ ਇਹ ਧਰਨੇ ਲਾਉਂਦੇ ਹਨ, ਫਿਰ ਮੁਜ਼ਾਹਰੇ ਕਰਦੇ ਹਨ। ਸਰਕਾਰ ਉਹਨਾਂ ਅੱਗੇ ਦੱਬ ਜਾਂਦੀ ਹੈ। ਸਰਕਾਰ ਨੂੰ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਦੇ ਖਿਲਾਫ ਤਕੜੇ ਹੋ ਕੇ ਜਿਵੇਂ ਅਸੀਂ ਲੜਾਈ ਲੜੀ ਹੈ, ਇਵੇਂ ਹੀ ਲੜਨੀ ਚਾਹੀਦੀ ਹੈ।
ਦੇਖੋ ਜੀ, ਇੱਕ ਮੈਸੇਜ ਦੇਣ ਦੀ ਜਿਹੜਾ ਇਹਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਕਹਿਣਾ ਵੀ ਫੌਜ ਵਿੱਚ ਰਹਿ ਕੇ ਜਿਹੜਾ ਇਹਨਾਂ ਨੇ ਫੌਜ ਦੀ ਜਿਹੜੀ ਆ ਮਦਦ ਕੀਤੀ ਹੈ, ਕਿਉਂਕਿ ਉਹ ਦਿਨ ਸੀਗੇ ਵੀ ਜਦੋਂ ਇਹ ਭਰਤੀ ਹੋਏ ਸੀਗੇ, ਅੰਡਰ ਟ੍ਰੇਨਿੰਗ ਸੀਗੇ, ਉਦੋਂ ਹੀ ਇਹਨਾਂ ਨੂੰ ਜਿਹੜਾ ਸਰਹੱਦ 'ਤੇ ਭੇਜ ਦਿੱਤਾ ਗਿਆ ਤੇ ਦੁਸ਼ਮਣ ਨਾਲ ਜਿਹੜੇ ਆ ਲੜਾਈ ਵਾਸਤੇ ਜਿਹੜਾ ਤਿਆਰ ਬਰ ਤਿਆਰ ਜਿਹੜਾ ਹੋਣਾ ਪਿਆ। ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਦੀ 120 ਜਿਹੜੇ ਹੈਗੀ ਪੰਜਾਬ ਦੀ ਜਿਹੜੀ ਬਟਾਲੀਅਨ ਨੇ ਹੈਗੇ, ਉਹ ਜਿਹੜੀ ਆ ਦੁਸ਼ਮਣ ਦੇਸ਼ ਦੇ ਜਿਹੜੇ 3500 ਜਵਾਨਾਂ ਦੇ ਨਾਲ ਡਟ ਕੇ ਜਿਹੜਾ ਮੁਕਾਬਲਾ ਕੀਤਾ ਤੇ ਉਹਨਾਂ ਦੇ ਦੰਦ ਖੱਟੇ ਕੀਤੇ ਤੇ ਆਪਣੀ ਪੋਸਟ ਛੱਡਣ ਤੋਂ ਬਜਾਏ ਮਤਲਬ ਉੱਥੇ ਮਤਲਬ ਕਿ ਕਹਿ ਸਕਦੇ ਆ ਪੂਰੇ ਮੁਸਤੈਦੀ ਦੇ ਨਾਲ ਉੱਥੇ ਬਹਾਦਰੀ ਦੇ ਨਾਲ ਲੜਾਈ ਜਿਹੜੀ ਕੀਤੀ ਹੈ ਤੇ ਆਪਣੇ ਦੇਸ਼ ਦੀ ਸਰਹੱਦ ਦੀ ਜਿਹੜੀ ਆ ਵੀ ਰੱਖਿਆ ਵੀ ਜਿਹੜੀ ਕਰਦੇ ਹੋਏ ਦਿਖਾਈ ਦਿੱਤੇ। ਲੇਕਿਨ ਹੁਣ ਮਲਾਲ ਇਹ ਹੈ ਵੀ 54 ਸਾਲ ਦੇ ਕਰੀਬ ਜਿਹੜਾ ਵੀ ਹੋ ਚੁੱਕੇ ਨੇ 1971 ਤੋਂ ਬਾਅਦ, ਲੇਕਿਨ ਹਜੇ ਤੱਕ ਇਹਨਾਂ ਜਿਹੜੇ ਵੀ ਜਵਾਨਾਂ ਨੂੰ ਜਿਹੜਾ ਵੀ ਉਹ ਮਾਨ ਸਨਮਾਨ ਸਰਕਾਰੀ ਅਦਾਰਿਆਂ ਵਿੱਚ ਨਹੀਂ ਮਿਲਦਾ, ਜਿਹਦਾ ਮਲਾਲ ਇਹਨਾਂ ਦੇ ਮਨ ਦੇ ਵਿੱਚ ਜ਼ਰੂਰ ਹੈ। ਤੇ ਜਿਹੜੇ ਐਲਾਨ ਉਦੋਂ ਕੀਤੇ ਗਏ ਸੀ ਸਰਕਾਰਾਂ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ, ਉਹ ਵੀ ਜਿਹੜੇ ਆ ਇਹਨਾਂ ਦੀ ਜਿਹੜੀ ਆ ਪੂਰਤੀ ਉਹਨਾਂ ਦੀ ਜਿਹੜੀ ਆ ਨਹੀਂ ਕੀਤੀ ਗਈ, ਜਿਸ ਦਾ ਮਲਾਲ ਹਜੇ ਵੀ ਇਹਨਾਂ ਦੇ ਜ਼ੁਬਾਨ ਤੇ ਇਹਨਾਂ ਦੀ ਗੱਲਾਂ ਤੋਂ ਜਿਹੜਾ ਉਹ ਝਲਕਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਇਹ ਜਿਹੜੇ ਜਵਾਨ ਨੇ, ਇਹ ਜਿਹੜੇ ਦੇਸ਼ ਦੀ ਰੱਖਿਆ ਕਰਦੇ ਨੇ ਆਪਣੇ ਬਿਨਾਂ ਜਾਨ ਦੀ ਜਿਹੜੀ ਆ ਵੀ ਕਹਿ ਸਕਦੇ ਆ ਪਰਵਾਹ ਕੀਤੇ, ਇਹਨਾਂ ਦੀ ਜਿਹੜੀ ਆ ਵੀ ਇੱਕ ਮਾਨ ਸਨਮਾਨ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਇਹ ਜਿਹੜੀ ਆ ਮਤਲਬ ਕਿ ਇੱਥੇ ਕਹਿਣ ਦਾ ਇਹਨਾਂ ਦਾ ਮਕਸਦ ਹੈ ਤੇ ਲੋਕਾਂ ਸਾਹਮਣੇ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਦੇ ਸਾਹਮਣੇ ਇਹ ਗੱਲਾਂ ਲੈ ਕੇ ਆਉਣ ਦਾ ਮਕਸਦ ਇਹੀ ਹੋਈ ਹੈ ਵੀ ਜਿਹੜੇ ਵੀ ਦੇਸ਼ ਦੀ ਰੱਖਿਆ ਕਰਦੇ ਆ ਉਹਨਾਂ ਦਾ ਮਾਨ ਸਨਮਾਨ ਪੂਰਾ ਕੀਤਾ ਜਾਣਾ ਚਾਹੀਦਾ, ਚਾਹੇ ਉਹ ਦੇਸ਼ ਦੇ ਲੋਕ ਹੋਣ, ਚਾਹੇ ਉਹ ਰਾਜਨੀਤਿਕ ਲੋਕ ਹੋਣ ਤੇ ਚਾਹੇ ਕਿਸੇ ਵੀ ਅਦਾਰੇ ਨਾਲ ਜੁੜੇ ਹੋਏ ਲੋਕ ਹੋਣ, ਉਹਨਾਂ ਵੱਲੋਂ ਜਿਹੜਾ ਇਹਨਾਂ ਦਾ ਮਾਨ ਸਨਮਾਨ ਪੂਰਾ ਹੋਣਾ ਚਾਹੀਦਾ, ਤਾਂ ਜੋ ਦੇਸ਼ ਦੀ ਰੱਖਿਆ ਕਰਨ ਵਾਸਤੇ ਵੱਧ ਤੋਂ ਵੱਧ ਨੌਜਵਾਨ ਜਿਹੜੇ ਆ ਅੱਗੇ ਆ ਕੇ ਤੇ ਆਪਣੀ ਜਿਹੜੀ ਆ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਦੀ ਜੇ ਸੀਮਾਵਾਂ ਦੀ ਜਿਹੜੀਆਂ ਰੱਖਿਆ ਉਹ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, PTC news, Firozpur.